ਇਹ ਨਹੀਂ ਸੋਚਣਾ ਹਜੇ ਤਾਂ ਇਹ ਛੋਟੇ ਆ, ਕੋਈ ਨਹੀਂ, ਜਦੋਂ ਵੱਡੇ ਹੋਊਗੇ ਆਪੇ ਸਮਝ ਆ ਜਾਣੀ। ਆਪੇ ਨਹੀਂ ਸਮਝ ਆਉਣੀ ਉਹਨਾਂ ਨੂੰ। ਜੋ ਤੁਸੀਂ ਸਮਝਾਉਣਾ ਚਾਹੋਗੇ ਉਹ ਉਹਨਾਂ ਨੂੰ ਸਮਝ ਆਉਣਾ ਆ। ਜੇ ਤੁਸੀਂ ਉਹਨਾਂ ਨੂੰ ਕੁਛ ਨਾ ਸਮਝਾਇਆ, ਜੋ ਉਹਨਾਂ ਨੇ ਆਲੇ ਦੁਆਲੇ ਦੇਖਣਾ ਫਿਰ ਉਹ ਉਹਨਾਂ ਨੂੰ ਸਮਝ ਵਿੱਚ ਆ ਜਾਣਾ ਆ। ਪਰ ਜੇ ਤੁਸੀਂ ਸਮਝਾਓਗੇ ਫਿਰ ਉਹਨਾਂ ਨੂੰ ਉਹੀ ਸਮਝ ਆਉਣਾ ਜੋ ਤੁਸੀਂ ਚਾਹੁੰਦੇ ਆ। ਬੱਚੇ ਕੋਰੇ ਕਾਗਜ਼ ਦੀ ਨਿਆਈ ਆ, ਤੁਸੀਂ ਜੋ ਮਰਜ਼ੀ ਇਹਨਾਂ ਉੱਤੇ ਲਿਖ ਸਕਦੇ ਆ। ਤੁਸੀਂ ਦੇਖੋ, ਜਦੋਂ ਬੱਚਾ ਪੈਦਾ ਹੁੰਦਾ ਆ, ਉਹਨੂੰ ਨਹੀਂ ਪਤਾ ਮੇਰਾ ਦਾਦਾ, ਨਾਨਾ, ਦਾਦੀ, ਨਾਨੀ ਕੌਣ ਆ, ਚਾਚਾ, ਚਾਚੀ, ਭੈਣ ਭਰਾ ਕੌਣ ਆ, ਕੋਈ ਉਹਨੂੰ ਕੁਛ ਨਹੀਂ ਪਤਾ। ਬਸ ਉਹਨੂੰ ਇੱਕ ਮਾਂ ਦਾ ਜਿਹੜਾ ਮਹਿਕ ਆ ਨਾ, ਉਹ ਉਹਦੀ ਪਹਿਚਾਣ ਆ, ਕਿਉਂਕਿ ਉਸ ਮਹਿਕ ਦੇ ਵਿੱਚ ਹੀ ਉਹ ਪਲਿਆ ਆ। ਤੇ ਉਹ ਜਦੋਂ ਵੀ ਆਪਣੀ ਮਾਂ ਦੇ ਕੋਲ ਜਾਂਦਾ, ਬਹੁਤ ਕੰਫਰਟੇਬਲ ਹੋ ਜਾਂਦਾ, ਕਿਉਂਕਿ ਉਹਨੂੰ ਉਹ ਸਮੈਲ ਤੋਂ ਪਹਿਚਾਣਦਾ ਆ, ਉਹ ਸਪਰਸ਼ ਤੋਂ ਪਹਿਚਾਣ ਲੈਂਦਾ ਆ। ਪਰ ਉਹ ਜਿੱਦਾਂ ਇੱਕ ਪਰਸਨਲ ਡਾਇਰੀ ਹੁੰਦੀ ਆ, ਤੁਸੀਂ ਜੋ ਕੁਝ ਉਹਦੇ ਤੇ ਲਿਖਦੇ ਆ ਉਹ ਇੱਕ ਯਾਦ ਬਣ ਜਾਂਦੀ ਆ। ਇਦਾਂ ਹੀ ਤੁਸੀਂ ਫਿਰ ਉਸ ਬੱਚੇ ਨੂੰ ਦੱਸਦੇ ਆ, ਇਹ ਤੇਰੀ ਦੀਦੀ ਆ, ਇਹ ਤੇਰਾ ਭਾ ਆ, ਇਹ ਭੂਆ ਆ, ਇਹ ਮਾਮਾ ਆ, ਇਹ ਮਾਸੀ ਆ। ਫਿਰ ਉਹਦੇ ਅੰਦਰ ਉਹ ਡਾਟਾ ਫੀਡ ਹੋਣ ਲੱਗ ਜਾਂਦਾ ਆ। ਇਦਾਂ ਹੀ ਆ, ਆਪੇ ਨਹੀਂ ਪਤਾ ਹੁੰਦਾ, ਪਰ ਆਪਾਂ ਉਹਨੂੰ ਦੱਸਦੇ ਆ, ਫਿਰ ਉਹਦੇ ਅੰਦਰ ਉਹ ਡਾਟਾ ਫੀਡ ਹੁੰਦਾ ਆ। ਉਹ ਤੁਹਾਨੂੰ ਇੱਕ ਬਲੈਂਕ ਡਿਸਕ ਦਿੱਤੀ ਗਈ ਆ। ਹੁਣ ਤੁਹਾਡੀ ਮਰਜ਼ੀ ਆ ਤੁਸੀਂ ਉਹਦੇ ਅੰਦਰ ਕਿਹੋ ਜਿਹਾ ਡਾਟਾ ਸਟੋਰ ਕਰਨਾ ਆ। ਕੁਝ ਲੋਕੀ ਇੰਨਾ ਸੋਹਣਾ ਡਾਟਾ ਸਟੋਰ ਕਰਦੇ ਆ ਬੱਚਿਆਂ ਦੇ ਅੰਦਰ।